ਸਰਵਰ ਕਾਇਨਾਤ, ਮੁਜੱਸਮਾਏ ਆਬੇ ਹਯਾਤ, ਹਲਤ ਪਲਤ ਦੇ ਰੱਖਿਅਕ, ਦੀਨ ਦੁਨੀਆ ਦੇ ਮਾਲਕ, ਚਵਰ ਛਤਰ ਤਖਤ ਸਿੰਘਾਸਨ ਦੇ ਮਾਲਕ, ਗਰੀਬ ਨਿਵਾਜ ਅੰਤਰਜਾਮੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀਓ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ। ਸਾਰੀ ਸੰਗਤ ਅਦਬ ਸਤਕਾਰ ਸਹਿਤ ਸਤਿਗੁਰਾਂ ਨੂੰ ਸੀਸ ਝੁਕਾ ਕੇ ਹੱਥ ਜੋੜ ਅਦਬ ਸਤਕਾਰ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਾਵਨ ਪਵਿੱਤਰ ਧਰਤੀ ਤੇ ਗੁਰਦੁਆਰਾ ਸਿਮਰਨਸਰ ਸਾਹਿਬ, ਨਗਰ ਭਾਈ ਕੀ ਡਰੌਲੀ, ਜਿੱਥੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ, ਪਰਿਵਾਰ ਸਹਿਤ ਇੱਥੇ ਉਤਾਰਾ ਕੀਤਾ ਔਰ ਲੰਬਾ ਸਮਾਂ ਇਸ ਧਰਤੀ ਤੇ ਬਿਰਾਜਮਾਨ ਰਹਿ ਕੇ ਸਤਿਗੁਰਾਂ ਨੇ ਇਸ ਧਰਤੀ ਨੂੰ ਪਵਿੱਤਰ ਕੀਤਾ ਔਰ ਮਸਤਕ ਦੇ ਲੇਖ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਬੀਬੀ ਦੇ ਬਦਲੇ, ਜਿਸ ਬੀਬੀ ਦਾ ਪੇਕਾ ਪਰਿਵਾਰ ਸਤਿਗੁਰਾਂ ਦੇ ਚਰਨਾਂ ਦਾ ਸ਼ਰਧਾਲੂ ਹੈ ਔਰ ਸਹੁਰਾ ਪਰਿਵਾਰ ਅਨਮਤੀਆਂ ਦੀ ਪੂਜਾ ਕਰਦਾ ਹੈ, ਸਤਿਗੁਰਾਂ ਦੀ ਸ਼ਰਨ ਵਿੱਚ ਉਹ ਬੀਬੀ ਆਈ, ਸਤਿਗੁਰਾਂ ਦੇ ਚਰਨਾਂ ਦੇ ਨਾਲ ਮਸਤਕ ਸਪਰਸ਼ ਕੀਤਾ, ਮੱਥਾ ਟੇਕਿਆ ਤੇ ਸਤਿਗੁਰਾਂ ਨੇ ਉਸ ਬੀਬੀ ਦੇ ਲੇਖ ਹੀ ਬਦਲ ਦਿੱਤੇ। ਜੋ ਉਸ ਦਾ ਪਤੀ ਕੇਵਲ ਨਾਮ ਦਾ ਸਾਧੂ ਸੀ, ਸਤਿਗੁਰੂ ਦੀ ਮਿਹਰ ਹੋਈ, ਜਿੱਥੇ ਉਹ ਨਾਮ ਦਾ ਸਾਧੂ ਸੀ ਉੱਥੇ ਉਹ ਮਨ ਦਾ ਵੀ ਸਾਧੂ ਹੋ ਗਿਆ।
ਔਰ ਭਾਈ ਰੂਪ ਚੰਦ ਦੇ ਰੂਪ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਉਸ ਸੁਭਾਗੇ ਜੋੜੇ ਦੀ ਝੋਲੀ ਵਿੱਚ ਪਾ ਦਿੱਤੀ। ਬਹੁਤ ਭਾਗਾਂ ਵਾਲੀ ਇਹ ਧਰਤੀ ਹੈ। ਔਰ ਮਹਾਂਪੁਰਖ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਉਹ ਦੱਸ ਰਹੇ ਸਨ ਕਿ ਜਦ ਸਤਿਗੁਰੂ ਜੀ ਦਾ ਉਤਾਰਾ ਨਗਰ ਵਿੱਚ ਸੀ ਤੇ ਇੱਥੇ ਸਤਿਗੁਰਾਂ ਦੀਆਂ ਫੌਜਾਂ ਦਾ ਉਤਾਰਾ, ਔਰ ਸਤਿਗੁਰੂ ਜੀ ਅਕਸਰ ਇਸ ਥਾਂ ਤੇ ਆਪਣੇ ਚਰਨ ਪਾਇਆ ਕਰਦੇ ਸਨ। ਔਰ ਗੁਰਮੁਖ ਜਿੱਥੇ ਸਤਿਗੁਰੂ ਜੀ ਆ ਕੇ ਬੈਠ ਜਾਣ, ਜਿੱਥੇ ਸਤਿਗੁਰੂ ਜੀ ਆਪਣੇ ਮੁਬਾਰਕ ਚਰਨ ਪਾ ਦੇਣ, ਉਹ ਧਰਤੀ, ਉਹ ਥਾਂ ਸ਼ੋਭਨੀਕ ਹੋ ਜਾਂਦੀ ਹੈ, ਸੁਹਾਵਣੀ ਹੋ ਜਾਂਦੀ ਹੈ। ਸਤਿਗੁਰ ਕਿਰਪਾ ਕਰਦੇ, ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿੱਥੇ ਸਤਿਗੁਰੂ ਜੀ ਆ ਕੇ ਬਹਿ ਜਾਣ, ਉਹ ਧਰਤੀ ਸੁਹਾਵੀ ਹੋ ਜਾਂਦੀ ਹੈ, ਭਾਗਾਂ ਵਾਲੀ ਹੋ ਜਾਂਦੀ ਹੈ, ਸੁਹਾਵਣੀ ਹੋ ਜਾਂਦੀ ਹੈ। ਔਰ ਉਹ ਜੰਤ, ਉਹ ਜੀਵ ਜੋ ਸਤਿਗੁਰਾਂ ਦੇ ਮੁਬਾਰਕ ਦਰਸ਼ਨ ਪਰਸਦੇ ਨੇ, ਉਹਨਾਂ ਦੇ ਹਿਰਦੇ ਵੀ ਹਰੇ ਭਰੇ ਹੋ ਜਾਂਦੇ। ਗੁਰਮੁਖ ਐਵੇਂ ਨਹੀਂ ਸਤਿਗੁਰੂ 10 ਪਾਤਸ਼ਾਹੀਆਂ ਦੀ ਜੋਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਧਰਤੀ ਤੇ ਪ੍ਰਕਾਸ਼ਮਾਨ ਹੋਏ। ਕਈ ਸਾਲਾਂ ਤੋਂ ਹਜ਼ਾਰਾਂ ਦੇ ਗਿਣਤੀ ਵਿੱਚ ਇੱਥੇ ਸੰਗਤ ਜੁੜਦੀ ਹੈ। ਸਤਿਗੁਰਾਂ ਦੇ ਪ੍ਰਕਾਸ਼ ਸਥਾਨ, ਸੁੰਦਰ ਦਰਬਾਰ ਮਹਾਂਪੁਰਖਾਂ ਵੱਲੋਂ ਆਪ ਸੰਗਤ ਦੇ ਸਹਿਯੋਗ ਨਾਲ ਸਜਾਏ ਜਾ ਰਹੇ ਨੇ। ਔਰ ਜਿਸ ਸਬੰਧ ਵਿੱਚ ਅੱਜ ਆਪ ਜੀ ਇਸ ਸਥਾਨ ਤੇ ਇਕੱਤਰ ਹੋਏ ਹੋ ਔਰ ਹਮੇਸ਼ਾ ਵੱਡੀ ਗਿਣਤੀ ਵਿੱਚ ਜੁੜਦੇ ਹੋ, ਅੱਜ ਉਸ ਮਹਾਨ ਸ਼ਹੀਦ, ਅਮਰ ਸ਼ਹੀਦ, ਮਹਾਂਪੁਰਖ, ਤਤਬੇਤੇ, ਨਿਰਮਲ ਆਤਮਾ Sant Baba Charan Singh Ji Beerh Sahib Wale ਮਹਾਂਪੁਰਖਾਂ ਦਾ ਸ਼ਹੀਦੀ ਦਿਹਾੜਾ ਹੈ। ਜਿਹੜਾ ਸ਼ਹੀਦੀਆਂ ਦਾ ਦੌਰ ਚੱਲਿਆ ਮੇਰੇ ਤੋਂ ਪਹਿਲਾਂ ਭਾਈ ਗੁਰਮੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਰੰਧਾਵੇ ਵਾਲੇ, ਜੋ ਪ੍ਰਸਿੱਧ ਪ੍ਰਚਾਰਕ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਜ਼ਿਕਰ ਕਰ ਰਹੇ ਸਨ ਕਿ ਇੱਕ ਦੌਰ ਉਹ ਸੀ ਜਿਸ ਦੌਰ ਵਿੱਚ ਆਹਮਣੇ ਸਾਹਮਣੇ ਲੜਨ ਵਾਲਿਆਂ ਦੀ ਪਛਾਣ ਹੋ ਜਾਇਆ ਕਰਦੀ ਸੀ ਕਿ ਇੱਕ ਪਾਸੇ ਲੜਨ ਵਾਲਾ ਕੌਣ ਹੈ ਤੇ ਦੂਜੇ ਪਾਸੇ ਲੜਨ ਵਾਲਾ ਕੌਣ ਹੈ। ਲੇਕਿਨ ਜਿਹੜਾ ਇਹ ਦੌਰ ਤਕਰੀਬਨ ਪਿਛਲੇ 50 ਸਾਲ ਤੋਂ ਪੰਜਾਬ ਦੀ ਧਰਤੀ ਤੇ ਚੱਲਿਆ, ਇਹਦੇ ਵਿੱਚ ਇਹ ਨਹੀਂ ਸੀ ਪਛਾਣ ਕਿ ਇੱਕ ਪਾਸੇ ਲੜਨ ਵਾਲਾ ਕੌਣ ਹੈ ਤੇ ਦੂਜੇ ਪਾਸੇ ਲੜਨ ਵਾਲਾ ਕੌਣ ਹੈ। ਇੱਕ ਪਾਸੇ ਵੱਲ ਸਤਿਗੁਰਾਂ ਦੇ ਪਿਆਰ ਵਿੱਚ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਲੜਨ ਵਾਲੀਆਂ ਗੁਰੂ ਕੀਆਂ ਪਿਆਰੀਆਂ ਫੌਜਾਂ, ਖਾੜਕੂ ਸਿੰਘ, ਸੰਘਰਸ਼ੀ ਯੋਧੇ, ਤੇ ਦੂਜੇ ਪਾਸੇ ਸਰਕਾਰੀ ਦਮਨ। ਔਰ ਹੱਦ ਉਦੋਂ ਹੋ ਗਈ ਜਦੋਂ ਸਿੱਖਾਂ ਦੇ ਭੇਸ ਵਿੱਚ, ਸਿੰਘਾਂ ਦੇ ਭੇਸ ਵਿੱਚ ਸਰਕਾਰੀ ਕਰਿੰਦਿਆਂ ਨੇ, ਪੁਲਿਸ ਦੇ ਕੈਟਾਂ ਭੇਡਾਂ ਨੇ ਖਾੜਕੂ ਸਿੰਘਾਂ ਵਾਲਾ ਲਿਬਾਸ ਬਣਾ ਕੇ ਲੋਕਾਂ ਦੇ ਘਰਾਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਖਾੜਕੂ ਸਿੰਘਾਂ ਦੇ ਟਿਕਾਣਿਆਂ ਦੀ ਪਛਾਣ ਕੀਤੀ, ਕਿੱਥੇ ਰਹਿੰਦੇ ਨੇ, ਕਿੱਥੇ ਸਮਾਨ ਰੱਖਦੇ ਨੇ, ਕਿੱਥੋਂ ਪ੍ਰਸ਼ਾਦਾ ਛਕਦੇ ਨੇ, ਕੌਣ ਸਹਾਇਤਾ ਕਰਦਾ ਹੈ, ਕੌਣ ਰੱਖਦਾ ਹੈ। ਉਹਨਾਂ ਮਜਲੂਮਾਂ ਨੂੰ ਜਿਹੜੇ ਪਰਿਵਾਰ ਖਾੜਕੂ ਸਿੰਘਾਂ ਦੀ ਸੇਵਾ ਕਰਿਆ ਕਰਦੇ ਸਨ, ਸੰਭਾਲਿਆ ਕਰਦੇ ਸਨ, ਉਹਨਾਂ ਨੂੰ ਵੀ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਬਣਾ ਕੇ ਤੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਉਹ ਦੌਰ ਸੀ ਗੁਰਮੁਖੋ, ਹਜ਼ਾਰਾਂ ਦੇ ਗਿਣਤੀ ਵਿੱਚ ਪੰਜਾਬ ਦੇ ਪੁੱਤ ਉਸ ਸੰਘਰਸ਼ ਦੌਰਾਨ ਸ਼ਹੀਦ ਹੋਏ। ਕੋਈ ਸੱਚੇ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਹੋਇਆ ਤੇ ਬਹੁਤਾਤ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਰਕਾਰ ਵੱਲੋਂ, ਪੁਲਿਸ ਵੱਲੋਂ ਸ਼ਹੀਦ ਕੀਤੇ ਜਾਣ ਲੱਗੇ। ਜੋ ਕੋਈ ਚੰਗਾ ਨੌਜਵਾਨ, ਕੋਈ ਸੋਹਣਾ ਸੁਨੱਖਾ ਸਿੱਖਾਂ ਦਾ ਪੁੱਤ ਨੌਜਵਾਨ ਦੇਖਣਾ, ਸਿਰ ਤੇ ਸੋਹਣੀ ਪੱਗ ਬੰਨ੍ਹੀ ਹੈ, ਗਾਤਰੇ ਕਿਰਪਾਨ ਪਾਈ ਹੈ ਜਾਂ ਸਿਰ ਤੇ ਦਮਾਲਾ ਸਜਾਇਆ ਹੈ, ਜਿੱਥੋਂ ਕਿਤੋਂ ਵੀ ਲੱਭਣਾ, ਚਾਹੇ ਰਾਹ ਜਾਂਦਾ ਲੱਭ ਜਾਏ, ਚਾਹੇ ਕੋਈ ਬੱਸ ਵਿੱਚੋਂ ਮਿਲ ਜਾਏ, ਚਾਹੇ ਕੋਈ ਟ੍ਰੇਨ ਵਿੱਚੋਂ ਮਿਲ ਜਾਏ, ਚਾਹੇ ਕਿਸੇ ਜੋੜ ਮੇਲੇ ਚੋਂ ਮਿਲ ਜਾਏ, ਲੱਭ ਲੱਭ ਕੇ ਪੰਜਾਬ ਦੇ ਪੁੱਤ, ਸਿੱਖਾਂ ਦੇ ਪੁੱਤ ਉਸ ਵਕਤ ਸਰਕਾਰ ਨੇ ਸ਼ਹੀਦ ਕੀਤੇ।
ਔਰ ਆਪਾਂ ਸਾਰੇ ਤਕਰੀਬਨ ਜਾਣਦੇ ਹਾਂ ਕਿ ਉਸ ਖਾੜਕੂ ਸੰਘਰਸ਼ ਵਿੱਚ ਖਾੜਕੂ ਸਿੰਘਾਂ ਦੇ ਜਿੰਨੇ ਅਖੰਡ ਪਾਠਾਂ ਦੇ ਭੋਗ ਪੈਣੇ, ਲੰਗਰ ਲੱਗਣੇ, ਨਿਸ਼ਾਨ ਸਾਹਿਬ ਝੁਲਾਉਣੇ ਔਰ ਉਹਨਾਂ ਦੇ ਪਰਿਵਾਰਾਂ ਦੀ ਸਹਾਇਤਾ ਕਰਨੀ, ਸੇਵਾ ਕਰਨੀ, ਜਿੰਨਾ ਕੁ ਸਾਨੂੰ ਪਤਾ ਹੈ ਉਹ ਸਭ ਤੋਂ ਵੱਧ ਇਹ ਜਿਹੜੀ ਸੇਵਾ ਜੇਕਰ ਹਿੱਸੇ ਵਿੱਚ ਆਈ ਤੇ ਉਹ ਅਮਰ ਸ਼ਹੀਦ ਬਾਬਾ ਚਰਨ ਸਿੰਘ ਸਾਹਿਬ ਦੇ ਹਿੱਸੇ ਵਿੱਚ ਆਈ। ਹਰ ਥਾਂ ਤੇ ਅਖੰਡ ਪਾਠਾਂ ਦੇ ਭੋਗ ਪਾਉਣੇ, ਨਿਸ਼ਾਨ ਸਾਹਿਬ ਝੁਲਾਉਣੇ, ਲੰਗਰ ਲਾਉਣੇ ਔਰ ਉਹਨਾਂ ਖਾੜਕੂ ਪਰਿਵਾਰਾਂ ਦੀ ਸੇਵਾ ਕਰਨੀ, ਸੰਭਾਲ ਕਰਨੀ, ਸਹਾਇਤਾ ਕਰਨੀ। ਮਹਾਂਪੁਰਖ ਸੰਤ ਬਾਬਾ ਗੁਰਨਾਮ ਸਿੰਘ ਜੀ ਜੋ ਬਚਪਨ ਤੋਂ ਹੀ ਮਹਾਂਪੁਰਖਾਂ ਦੀ ਸੇਵਾ ਵਿੱਚ ਰਹੇ ਤੇ ਦਾਸ ਨੂੰ ਵੀ ਤਕਰੀਬਨ 2 ਕੁ ਸਾਲ ਮਹਾਂਪੁਰਖਾਂ ਦੇ ਨਾਲ ਸੇਵਾ ਨਿਭਾਉਣ ਦਾ ਜਿਹੜਾ ਸਮਾਂ ਸੀ ਉਹ ਮਿਲਿਆ। ਔਰ ਦਾਸ ਦੀ ਡਿਊਟੀ ਮਹਾਂਪੁਰਖਾਂ ਨੇ ਗੁਰਦੁਆਰਾ ਢਾਬਸਰ ਸਾਹਿਬ ਮਾੜੀ ਕੰਬੋਕੇ ਬਾਬਾ ਸੁੱਖਾ ਸਿੰਘ ਸਾਹਿਬ ਜੀ ਹੋਰਾਂ ਦੇ ਨਗਰ ਵਿੱਚ ਲਾਈ। ਅਕਸਰ ਹੀ ਉੱਥੇ ਸਿੰਘਾਂ ਦਾ ਆਉਣਾ ਜਾਣਾ ਜਿਹੜਾ ਹੈ, ਕਿਉਂਕਿ ਬਾਰਡਰ ਬਿਲਕੁਲ ਨਜ਼ਦੀਕ ਹੋਣ ਕਰਕੇ ਲੱਗਾ ਰਹਿੰਦਾ, ਪੁਲਿਸ ਦੇ ਛਾਪੇ ਪੈਣੇ ਔਰ ਸੇਵਾਦਾਰਾਂ ਨੂੰ ਚੁੱਕ ਕੇ ਲੈ ਜਾਣਾ, ਬਹੁਤ ਭਾਰੀ ਤਸ਼ੱਦਦ ਪੁਲਿਸ ਨੇ ਕਰਨਾ। ਔਰ ਉਸ ਵਕਤ ਇਹ ਗੱਲ ਆਮ ਕਰਕੇ ਪ੍ਰਸਿੱਧ ਸੀ ਕਿ ਬਾਬਾ ਚਰਨ ਸਿੰਘ ਖਾੜਕੂ ਸਿੰਘਾਂ ਦੀ ਨਾਨੀ ਹੈ। ਇਹ ਗੱਲ ਕਿਹਾ ਕਰਦੇ ਸਨ ਕਿ ਜੇਕਰ ਪੰਜਾਬ ਦੇ ਵਿੱਚ ਖਾੜਕੂ ਸੰਘਰਸ਼ ਚੱਲਦਾ ਹੈ ਤੇ ਉਹ ਚਲਾਉਣ ਦੇ ਪਿੱਛੇ ਬਾਬਾ ਚਰਨ ਸਿੰਘ ਹੈ, ਕਿਉਂਕਿ ਬਾਬੇ ਚਰਨ ਸਿੰਘ ਤੋਂ ਹੀ ਖਾੜਕੂਵਾਦ ਚੱਲਦਾ। ਇਹ ਗੱਲ ਆਮ ਕਹੀ ਜਾਂਦੀ ਸੀ। ਔਰ ਸਰਕਾਰ ਨੂੰ ਇਹ ਗੱਲ ਕਿੱਥੇ ਭਾਉਂਦੀ ਸੀ ਕਿ ਕੋਈ ਖਾੜਕੂ ਸਿੰਘਾਂ ਦੀ ਸੰਭਾਲ ਕਰੇ, ਕੋਈ ਖਾੜਕੂ ਸਿੰਘਾਂ ਦੇ ਭੋਗ ਪਾਵੇ, ਕੋਈ ਖਾੜਕੂ ਸਿੰਘਾਂ ਦੇ ਭੋਗਾਂ ਤੇ ਲੰਗਰ ਲਾਵੇ, ਕੋਈ ਖਾੜਕੂ ਸਿੰਘਾਂ ਦੇ ਨਿਸ਼ਾਨ ਸਾਹਿਬ ਝੁਲਾਵੇ। ਤੇ ਗੁਰਮੁਖੋ ਫਿਰ ਉਹ ਦਿਨ ਆਇਆ ਜਦੋਂ ਬਾਬਾ ਚਰਨ ਸਿੰਘ ਸਾਹਿਬ ਜੀ ਹੋਰਾਂ ਨੂੰ ਉਹਨਾਂ ਦੇ ਭਰਾਤਾ ਬਾਬਾ ਮੇਜਾ ਸਿੰਘ ਸਾਹਿਬ ਪੁਲਿਸ ਨੇ ਫੜਿਆ। ਮੈਂ ਇੱਕ ਬੇਨਤੀ ਕਰਦਿਆਂ, ਮੇਰਾ ਖਿਆਲ ਹੈ ਕਿ ਬਾਬਾ ਜੀ ਦੇ ਭਰਾਵਾਂ ਸਮੇਤ ਕੁਛ ਰਿਸ਼ਤੇਦਾਰਾਂ ਸਮੇਤ 7 ਦੇ ਕਰੀਬ ਮੈਂਬਰ ਬਾਬਾ ਜੀ ਦੇ ਨਿੱਜੀ ਪਰਿਵਾਰ ਦੇ ਜਿਹੜੇ ਨੇ ਉਹ ਸ਼ਹੀਦ ਹੋਏ ਨੇ।
ਫਿਰ ਉਸ ਜ਼ਾਲਮ SSP Ajit Singh Sandhu ਨੇ ਬਾਬਾ ਜੀ ਨੂੰ ਚੁੱਕਿਆ, ਬਾਬਾ ਮੇਜਾ ਸਿੰਘ ਜੀ ਨਾਲ ਫੜੇ ਗਏ। ਅੰਨ੍ਹਾ ਤਸ਼ੱਦਦ, ਅਣਮਨੁੱਖੀ ਤਸ਼ੱਦਦ ਮਹਾਂਪੁਰਖਾਂ ਤੇ ਢਾਇਆ। ਪਰ ਜੋ ਪਤਾ ਲੱਗਾ ਕਿ ਮਹਾਂਪੁਰਖ ਆਪਣੇ ਮੁਖ ਵਿੱਚੋਂ ਹਰ ਵੇਲੇ ਬਾਣੀ ਉਚਾਰਦੇ, ਬਾਣੀ ਪੜ੍ਹਦੇ, ਸਿਮਰਨ ਕਰਦੇ। ਔਰ ਬੜਾ ਗੁਰਮੁਖੋ ਉਹਨਾਂ ਦਾ ਜਿਹੜਾ ਨੇੜਤਾ ਦਾ ਨਿੱਘ ਹੈ, ਉਹ ਵੀ ਦਾਸ ਨੇ ਵੀ ਮਾਣਿਆ। ਜਦ ਕੰਬੋਕੀ ਮਾੜੀ ਜਾਂਦੇ ਸਨ ਤਾਂ ਜੱਫੀ ਵਿੱਚ ਲੈ ਲੈਣਾ, ਗਲਵੱਕੜੀ 'ਚ ਲੈ ਕੇ ਸਰੋਵਰ ਦੇ ਕੰਢੇ ਕੰਢੇ ਪਰਕਰਮਾ ਕਰਨੀ, ਨਾਲ ਕਹਿਣਾ ਕਿ ਸਿਮਰਨ ਕਰੋ। ਹੱਥ ਵਿੱਚ ਸੇਬਿਆਂ ਦੀ ਮਾਲਾ ਰੱਖਿਆ ਕਰਦੇ ਸਨ। ਕੋਈ ਮੋਤੀਆਂ, ਸੁੱਚੇ ਮੋਤੀਆਂ, ਸੋਨੇ ਦੀ ਮਾਲਾ ਨਹੀਂ, ਸੇਬਿਆਂ ਦੀ ਮਾਲਾ ਆਪਣੇ ਹੱਥ ਵਿੱਚ ਰੱਖਦੇ ਸਨ ਤੇ ਆਪਣੀ ਜਿਪਸੀ ਆਪ ਚਲਾਉਂਦੇ ਹੁੰਦੇ ਸੀਗੇ। ਉਸ ਮਹਾਂਪੁਰਖ ਨੂੰ ਜਿਹਨੂੰ ਹੋਰ ਸੇਵਾ ਤੇ ਸਿਮਰਨ ਤੋਂ ਬਿਨਾਂ ਹੋਰ ਕੰਮ ਹੀ ਕੋਈ ਨਹੀਂ, ਸੇਵਾ ਕਰਨੀ ਤੇ ਸਿਮਰਨ ਕਰਨਾ। ਅੰਨ੍ਹਾ ਤਸ਼ੱਦਦ ਕਰਕੇ, ਅਣਮਨੁੱਖੀ ਤਸ਼ੱਦਦ ਕਰਕੇ ਅੱਜ ਦੇ ਦਿਨ 18 ਅਗਸਤ 1993 ਨੂੰ ਜਿਹੜਾ ਹਰੀਕਿਆਂ ਵਾਲਾ ਨਹਿਰ ਦਾ ਪੁਲ ਹੈ ਨਾ, ਜਿਹਨੂੰ ਬੰਗਾਲੀ ਪੁਲ ਕਿਹਾ ਜਾਂਦਾ ਹੈ, ਇੱਥੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਤੇ Sant Baba Charan Singh ji ਕਾਰ ਸੇਵਾ ਬੀੜ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਤੇ ਉਹਨਾਂ ਦੇ ਭਰਾਤਾ ਬਾਬਾ ਮੇਜਾ ਸਿੰਘ ਸਾਹਿਬ ਜੀ ਹੋਰਾਂ ਨੂੰ ਉਸ ਦੁਸ਼ਟ ਪੁਲਿਸ ਅਫਸਰ ਨੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਤੇ ਅੱਜ ਦੇ ਦਿਨ ਸ਼ਹੀਦ ਕੀਤਾ ਸੀ। ਔਰ ਬੜਾ ਵੱਡਾ ਮਹਾਂਪੁਰਖਾਂ ਦਾ ਉੱਦਮ ਹੈ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਹੋਰਾਂ ਦਾ, ਜੋ ਮਹਾਂਪੁਰਖਾਂ ਦੇ ਸੇਵਕ ਨੇ, ਕਿ ਆਪ ਜੀ ਵੱਡੀ ਗਿਣਤੀ ਵਿੱਚ, ਹਾਲਾਂਕਿ ਬਾਬਾ ਜੀ ਨੇ ਕਿਹਾ ਸੀ ਕਿ ਛੋਟਾ ਜਿਹਾ ਸਮਾਗਮ ਹੈ, ਤੇ ਜਦ ਅਸੀਂ ਆ ਕੇ ਦੇਖਿਆ ਕਿ ਬਾਬਾ ਜੀ ਦੇ ਸਮਾਗਮ ਹਮੇਸ਼ਾ ਛੋਟੇ ਨਹੀਂ ਹੁੰਦੇ। ਬਾਬਾ ਜੀ ਦੇ ਸਮਾਗਮਾਂ 'ਚ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ, ਇਕਾਗਰਤਾ ਨਾਲ ਬੈਠਦੀ ਹੈ। ਵੇਖਣ ਵਾਲੀ ਗੱਲ ਜ਼ਿਆਦਾ ਇਹ ਹੈ ਕਿ ਇੱਥੇ ਕੋਈ ਮੇਲੇ ਵਰਗਾ ਮਾਹੌਲ ਨਹੀਂ। ਆਮ ਕਰਕੇ ਰੇਹੜੀਆਂ ਲੱਗੀਆਂ ਹੁੰਦੀਆਂ, ਪੰਘੂੜੇ ਲੱਗੇ ਹੁੰਦੇ ਆ ਜਾਂ ਹੋਰ ਕੋਈ ਲੋਕਾਂ ਦੇ ਮੇਲੇ ਵਾਲਾ ਮਾਹੌਲ ਬਣਾਇਆ ਹੁੰਦਾ। ਪਰ ਗੁਰਮੁਖੋ, ਆਪ ਇੰਨੀ ਵੱਡੀ ਗਿਣਤੀ ਵਿੱਚ ਬੈਠੇ ਹੋ, ਗੁਰੂ ਦੀ ਕਿਰਪਾ ਹੈ ਕਿ ਇੰਨੀ ਵੱਡੀ ਗਿਣਤੀ ਵਿੱਚ ਬੈਠੇ ਹੋਏ ਵੀ ਆਪ ਜੀ ਇਕਾਗਰਤਾ ਦੇ ਨਾਲ ਸਤਿਗੁਰਾਂ ਦੀ ਹਜ਼ੂਰੀ ਵਿੱਚ ਬਹਿ ਕੇ ਤੇ ਗੁਰਮਤਿ ਵਿਚਾਰਾਂ ਸਰਵਣ ਕਰ ਰਹੇ ਹੋ। ਕਿਸੇ ਵਿਦਵਾਨ ਦਾ ਬੋਲ ਹੈ, ਕਦੇ ਬਣੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੈ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਕਿੰਨੇ ਰਾਜੇ ਹੋ ਗਏ। ਕੌਮਾਂ ਹਮੇਸ਼ਾ ਇਹ ਪੁੱਛਦੀਆਂ ਨੇ ਕਿ ਇਸ ਕੌਮ ਦੇ ਵਿੱਚ ਸ਼ਹੀਦ ਕਿੰਨੇ ਹੋਏ ਨੇ। ਔਰ ਗੁਰਮੁਖ, ਜਿਹੜੀ ਸਿੱਖ ਕੌਮ ਹੈ, ਇਹ ਸ਼ਹੀਦਾਂ ਦੀ ਕੌਮ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸਾਈਂ ਮੀਆਂ ਮੀਰ ਜੀ ਨੇ ਪੁੱਛਿਆ ਸੀ ਨਾ ਕਿ ਸਤਿਗੁਰੂ, ਹੋਰ ਕਿੰਨਾ ਕੁ ਜ਼ਬਰ ਸਹਿਣਾ ਪਏਗਾ? ਤੇ ਉਹ ਸ਼ੇਰ ਢਾਡੀ ਸਿੰਘ ਭਾਈ ਆਏ ਨੇ, ਕਸੇਲ ਸਾਹਿਬ ਹੁਣੇ ਅਕਸਰ ਢਾਡੀ ਸਿੰਘ ਕਵੀਸ਼ਰ ਸਿੰਘ ਸੁਣਾਉਂਦੇ ਹੁੰਦੇ ਆ ਕਿ ਜਿਸ ਵਿੱਚ ਬੋਲਦੇ ਨੇ ਕਿ ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੈ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਜਾਂ ਕਹਿੰਦੇ ਹੁੰਦੇ ਆ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਫੁੱਲ ਇਸ ਦੇ ਖਿੜ ਜਾਣਗੇ, ਇਉਂ ਬਹਾਰ ਅੰਦਰ ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ। ਭਰ ਕੇ ਦੇਸ਼ ਦੇ ਦਰਦ ਪਿਆਰ ਅੰਦਰ ਮਹਿਕ ਉੱਠੂ ਚਮਕੌਰ ਦੀ ਜੂਹ ਸਾਰੀ। ਟੁੱਟੇ ਦੋ ਜਦ ਰੁੱਤ ਬਹਾਰ ਅੰਦਰ, ਅੱਧ ਖਿੜੇ ਹੀ ਤੋੜ ਕੇ ਟਹਿਣੀਆਂ ਤੋਂ ਚਿਣ ਦੇਵੇਗਾ ਕੋਈ ਦੀਵਾਰ ਅੰਦਰ। ਲਾਗੇ ਖਿਜ਼ਾਂ ਨੇ ਇਸ ਦੇ ਢੁਕਣਾ ਨਹੀਂ, ਲੱਗੀ ਔੜ ਤੇ ਵੀ ਇਹਨਾਂ ਨੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਗੁਰਮੁਖੋ, ਇਹ ਸ਼ਹੀਦਾਂ ਦੀ ਕੌਮ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸੱਚੇ ਪਾਤਸ਼ਾਹ ਨੇ ਇਹ ਜਿਹੜਾ ਸ਼ਹੀਦੀ ਦਾ ਬੂਟਾ ਲਾਇਆ, ਜਿੰਨੀਆਂ ਸ਼ਹਾਦਤਾਂ ਕੌਮ ਵਿੱਚ ਹੋਈਆਂ, ਓਨੀ ਕੌਮ ਵਧੀ ਫੁੱਲੀ ਹੈ। ਪੁਰਾਣੇ ਇਤਿਹਾਸ ਵਿੱਚ ਆਪਾਂ ਪੜ੍ਹਦੇ ਹਾਂ ਨਾ ਕਿ ਮੰਨੂ ਸਾਡੀ ਦਾਤਰੀ, ਐਸੀ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਐਸੀ ਦੂਣੇ ਚੌਣੇ ਹੋਏ। ਜਿੰਨਾ ਤਸ਼ੱਦਦ ਇਸ ਕੌਮ ਤੇ ਹੋਇਆ, ਜਿੰਨਾ ਜ਼ੁਲਮੋ ਸਿਤਮ ਇਸ ਕੌਮ ਤੇ ਹੋਇਆ, ਜਿੰਨਾ ਇਸ ਕੌਮ ਨੂੰ ਖਤਮ ਕਰਨ ਦੇ ਯਤਨ ਕੀਤੇ ਜਾਂ ਕੀਤੇ ਜਾ ਰਹੇ ਨੇ, ਓਨਾ ਹੀ ਗੁਰਮੁਖੋ ਇਹ ਜਿਹੜੀ ਕੌਮ ਹੈ ਇਹਦੇ ਵਿੱਚ ਵਾਧਾ ਹੋਇਆ। ਓਨੀ ਹੀ ਇਹ ਕੌਮ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਕੇ ਅੱਗੇ ਵਧੀ ਹੈ ਤੇ ਹਮੇਸ਼ਾ ਵੱਧਦੀ ਰਹੇਗੀ। ਉਹਨਾਂ ਮਹਾਂਪੁਰਖਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਪਾਂ ਵੱਡੀ ਗਿਣਤੀ ਵਿੱਚ ਸਤਿਗੁਰਾਂ ਦੀ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਸਾਡੀ ਨਮਸਕਾਰ ਹੈ ਉਹਨਾਂ ਮਹਾਨ ਸ਼ਹੀਦਾਂ ਨੂੰ, ਮਹਾਨ ਮਹਾਂਪੁਰਖਾਂ ਨੂੰ, ਜਿਨ੍ਹਾਂ ਨੇ ਧਰਮ ਉੱਤੋਂ ਆਪਾ ਕੁਰਬਾਨ ਕੀਤਾ ਹੈ, ਜਿਨ੍ਹਾਂ ਬਾਰੇ ਆਪਾਂ ਹਮੇਸ਼ਾ ਅਰਦਾਸ ਵਿੱਚ ਸ਼ਬਦ ਪੜ੍ਹਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਪਰ ਇੱਕ ਗੱਲ ਆਪਾਂ ਕਹਿੰਦੇ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤੇ ਅਰਦਾਸ ਕਰਨ ਵਾਲਾ ਕਹਿੰਦਾ ਕਿ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਕਿੰਨੀ ਕੁ ਵੱਡੀ ਉਹਨਾਂ ਮਹਾਂਪੁਰਖਾਂ ਦੀ ਕਮਾਈ ਹੈ, ਉਹਨਾਂ ਸ਼ਹੀਦਾਂ ਦੀ ਕਮਾਈ ਹੈ ਕਿ ਜਿਨ੍ਹਾਂ ਨੇ ਧਰਮ ਉੱਤੋਂ ਆਪਾ ਕੁਰਬਾਨ ਕੀਤਾ ਤੇ ਲੱਖਾਂ ਸਿੱਖ ਆਪਣੇ ਗੁਰੂ ਦੇ ਸਨਮੁਖ ਹੱਥ ਜੋੜ ਕੇ ਖੜੋ ਕੇ ਤੇ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਤੇ ਵਾਹਿਗੁਰੂ ਦਾ ਜਾਪ ਕਰਦੇ ਨੇ। ਸੋ ਗੁਰਮੁਖੋ, ਸ਼ੁਕਰਾਨਾ ਸਤਿਗੁਰੂ ਜੀ ਦਾ, ਧੰਨਵਾਦ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਹੁਕਮ ਲਾ ਕੇ ਆਪ ਸੰਗਤ ਦੇ ਦਰਸ਼ਨ ਕਰਵਾਏ, ਔਰ ਬਹੁਤ ਧੰਨਵਾਦ ਆਪ ਗੁਰੂ ਰੂਪ ਸੰਗਤ ਦਾ, ਜਿਨ੍ਹਾਂ ਦੇ ਕਿਰਪਾ ਸਦਕਾ ਆਪ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਸਰ ਕਰੋ, ਇਸ ਜੀਵਨ ਨੂੰ ਸਫਲ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।